ਫੇਸ ਕੁਆਲਿਟੀ ਦਿਖਾ ਦੇਣੇ, ਸਿੰਗ ਉੱਚਾ ਖੁੱਲਾ ਸਿੰਗ ਆ। ਬਾਕੀ ਤੁਸੀਂ ਸਟਰਕਚਰ ਜਿਹੜਾ ਵੇਖ ਸਕਦੇ ਜੇ, ਬਾਡੀ ਸਟਰਕਚਰ ਚੈੱਕ ਕਰ ਸਕਦੇ ਜੇ। ਤੇ ਹਾਈਟ ਮੀਡੀਅਮ ਆ ਤੇ ਵਜਨ ਲੋਡ ਵੀ ਕਰਮ ਵਾਲੀ ਨੂੰ ਬਹੁਤ ਸੋਹਣਾ ਲੱਗਾ। ਬਾਕੀ ਲੇਵੇ ਦੀ ਸਾਫ ਸੁਥਰੀ ਆ, ਬਿਲਕੁਲ ਨਿੱਗਰ ਹਵਾਨਾ ਲੇਵਾ, ਕੰਪੈਕਟ ਅਡਰ। ਅੱਜ ਕਿਸਾਨ ਵੀਰੋ ਸਤਿ ਸ੍ਰੀ ਅਕਾਲ, ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ ਅੱਜ ਜਿਸ ਪਿੰਡ ਪਹੁੰਚੇ ਆਪਾਂ, ਪਿੰਡ ਨੂਰਪੁਰ ਜੱਟਾਂ, ਤਹਿਸੀਲ ਢਿਲਵਾਂ, ਜ਼ਿਲ੍ਹਾ ਕਪੂਰਥਲਾ, ਭਾਜੀ ਕੁਲਵੰਤ ਸਿੰਘ ਉਹਨਾਂ ਦੇ ਕੋਲ ਆਏ ਆ। ਇਸ ਘਰੋਂ ਇੱਕ ਪਹਿਲਾਂ ਵੀ ਆਪਾਂ ਵੀਡੀਓ ਬਣਾਈ ਸੀ, ਅੱਜ ਤੋਂ ਤਕਰੀਬਨ ਕੋਈ ਨੌ ਦਸ ਮਹੀਨੇ ਜਾਂ ਸਾਲ ਕਦੇ ਹੇੜ ਗੇੜ ਜਿਹੜਾ ਸਮਾਂ ਹੋ ਗਿਆ। ਇੱਕ ਘਰੇਲੂ ਘਰ ਦੇ ਵਿੱਚੋਂ ਦੋਸਤੋ ਅੱਜ ਆਪਾਂ ਤੁਹਾਨੂੰ ਇੱਕ ਮੱਝ ਦਿਖਾਵਾਂਗੇ। ਪਿਛਲੀ ਵਾਰ ਵੀਡੀਓ ਦੇ ਵਿੱਚ ਵੀ ਇੱਕ ਬੂਰੀ ਮੱਝ ਦਿਖਾਈ ਸੀ ਸਾਰੇ ਭਰਾਵਾਂ ਨੂੰ। ਅੱਜ ਵੀ ਇੱਕ ਭਾਜੀ ਨੀ ਮੱਝ ਸੇਲ ਕਰਦੇ ਆ, ਬੂਰੀ ਮੱਝ ਆ, ਤਿਲਾਂ ਵਾਲੀ ਬੂਰੀ ਆ, ਬਾਕੀ ਜਾਇਜ਼ ਰੇਟ ਦੇ ਵਿੱਚ ਤੁਹਾਨੂੰ ਮਿਲ ਜੂਗੀ, ਠੀਕ ਆ ਜੀ। ਸੋ ਪਿਛਲੇ ਸੂਬੇ ਦਾ ਕੀ ਮਿਲਕ ਰਿਕਾਰਡ ਰਿਹਾ ਤੇ ਇਸ ਵਾਰ ਕਿੰਨਾ ਕੁ ਸਮਾਂ ਇਹਦਾ ਬਾਕੀ ਹੈ, ਪੂਰੀ ਡਿਟੇਲ ਦੇ ਵਿੱਚ ਚੱਲਾਂਗੇ। ਨਾਲ ਲੱਗਦੇ ਪਿੰਡ ਧਾਰੀਵਾਲ, ਇਹ ਪਿੰਡ ਲਾਗੇ ਆ ਭੁੱਲਰ ਪਿੰਡ, ਬਿਲਕੁਲ ਨਜ਼ਦੀਕ ਧਾਰੀਵਾਲ ਵੇਟ, ਤੇ ਇੱਧਰ ਢਿਲਵਾਂ ਵੀ ਕੋਈ ਪੰਜ ਕਿਲੋਮੀਟਰ ਦੀ ਦੂਰੀ ਤੇ ਆ, ਤੇ ਕਪੂਰਥਲਾ ਇੱਥੋਂ ਕੋਈ ਪੰਦਰਾਂ ਕੁ ਕਿਲੋਮੀਟਰ ਦੀ ਦੂਰੀ ਤੇ ਰਹਿ ਜਾਂਦਾ।
ਭੁੱਲਰ ਤੋਂ।
ਕੋਈ ਵੀ ਆਪਣਾ ਭਰਾ ਮਖੂ ਵਾਲੀ ਸਾਈਡ ਤੋਂ ਆ ਰਿਹਾ, ਠੀਕ ਆ ਜੀ, ਜੀਰੇ ਵਾਲੀ ਸਾਈਡ ਤੋਂ, ਮਾਲਵੇ ਵਾਲੀ ਸਾਈਡ ਤੋਂ, ਤੇ ਸੁਲਤਾਨਪੁਰ ਲੋਧੀ ਇੱਥੋਂ ਕੋਈ ਪੈਂਤੀ ਚਾਲੀ ਕਿਲੋਮੀਟਰ ਦੀ ਸਾਰੀ ਦੂਰੀ ਆ। ਅੱਜ ਤਰੀਕ ਉਨੱਤੀ ਅਗਸਤ ਤੇ ਸਮਾਂ ਕੋਈ ਮਾਰਨਿੰਗ ਦੇ ਗਿਆਰਾਂ ਕੁ ਵਜੇ ਦਾ। ਪੂਰੀ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਭਾਜੀ ਕੁਲਵੰਤ ਸਿੰਘ ਜੀ, ਸਤਿ ਸ੍ਰੀ ਅਕਾਲ।
ਭਾਜੀ ਸਤਿ ਸ਼੍ਰੀ ਅਕਾਲ ਜੀ।
ਹੋਰ ਭਾਜੀ ਕਾਇਮ ਸੇ ਤਾਂ?
ਠੀਕ ਠਾਕ ਜੀ, ਕਿਰਪਾ ਮਹਾਰਾਜ ਦੀ।
ਸ਼ੁਕਰ ਮਾਲਕ ਦਾ।
ਹਾਂਜੀ ਹਾਂਜੀ।
ਭਾਜੀ ਕੁਲਵੰਤ ਸਿੰਘ ਜੀ, ਇੱਕ ਆਪਾਂ ਪਿਛਲੇ ਸਾਲ ਵੀਡੀਓ ਬਣਾਈ ਸੀਗੀ, ਉਹਦੇ ਵਿੱਚ ਆਪਾਂ ਮੱਝ ਦਿਖਾਈ ਸੀ ਇੱਕ ਆਪਣੀ ਬੂਰੀ, ਤਕਰੀਬਨ ਮੈਨੂੰ ਲੱਗਦਾ ਵੀ ਉਦੋਂ ਵਿਕ ਗਈ ਸੀ, ਸੇਲ ਹੋ ਗਈ ਸੀ।
ਹਾਂਜੀ ਹਾਂਜੀ ਭਾਜੀ। ਹਾਂਜੀ ਹਾਂਜੀ। ਆ ਹੋ ਗਈ ਹੋ ਗਈ ਜੀ ਉਹ, ਮਤਲਬ ਕਿ ਤਕਰੀਬਨ ਪੰਜੀ ਚੌਵੀ ਦਿਨ ਸੇਲ ਹੋ ਗਈ ਸੀ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਅੱਜ ਇਹ ਜਿਹੜੀ ਮੱਝ ਆ ਆਪਣੇ ਕੋਲ ਉਸੇ ਬਲੱਡ ਲਾਈਨ ਦੇ ਵਿੱਚੋਂ, ਮਤਲਬ ਉਸੇ ਪੀੜ੍ਹੀ ਦਰ ਪੀੜ੍ਹੀ ਦੇ ਵਿੱਚੋਂ ਉਸਦੀ ਮਦਰ ਦੇ ਆ, ਉਹਦੀ ਸਿਸਟਰ ਆ, ਉਹਦੀ ਭੈਣ ਹੀ ਹੈ ਹਨਾ।
ਨਹੀਂ, ਉਹਦੀ ਸੈਕਟਰ ਹੈ ਜੀ। ਹਾਂਜੀ ਹਾਂਜੀ।
ਠੀਕ ਹੈ ਜੀ। ਇਹ ਆਪਣੇ ਕੋਲ ਭਾਜੀ ਕੁਲਵੰਤ ਸਿੰਘ ਹੁਣ ਕਿੰਨਵਾਂ ਸੂਆ ਸੂਣ ਵਾਲੀ ਹੈ ਮੱਝ?
ਇਹ ਜੀ ਤੀਜਾ ਸੂਆ ਸੂਣੀ ਜੀ।
ਤੀਜਾ ਸੂਆ।
ਹਾਂਜੀ ਹਾਂਜੀ।
ਠੀਕ ਆ ਜੀ। ਤਿਆਰੀ ਹੈ ਤਕਰੀਬਨ, ਵੈਸੇ ਦਿਨ ਤੋਂ ਪੂਰੇ ਹੋ ਗਏ ਆ।
ਦਿਨ ਅੱਜ ਪੂਰੇ ਹੋ ਗਏ ਜੀ, ਮਤਲਬ ਕਿ ਹਫ਼ਤਾ ਦੋ ਚਾਰ ਦਿਨ ਲੈ ਹੀ ਜਾਣੇ ਨੇ।
ਠੀਕ ਆ ਜੀ।
ਹਾਂਜੀ ਹਾਂਜੀ।
ਲਓ ਵੀ ਦੋ ਚਾਰ ਕੁ ਦਿਨ ਦਾ ਸਮਾਂ ਹਜੇ ਦੋਸਤੋ ਬਾਕੀ ਆ। ਥੋੜਾ ਜਿਹਾ ਇੱਕ ਵਾਰੀ ਫੇਸ ਕੁਆਲਿਟੀ ਦਿਖਾ ਦੇਣੇ, ਸਿੰਗ ਉੱਚਾ ਖੁੱਲਾ ਸਿੰਗ ਆ। ਬਾਕੀ ਤੁਸੀਂ ਸਟਰਕਚਰ ਜਿਹੜਾ ਵੇਖ ਸਕਦੇ ਜੇ, ਬਾਡੀ ਸਟਰਕਚਰ ਚੈੱਕ ਕਰ ਸਕਦੇ ਜੇ। ਤਿਲਾਂ ਵਾਲੀ ਬੂਰੀ ਆ, ਠੀਕ ਆ ਜੀ, ਲਾਲ ਰੱਤੀ ਬੂਰੀ ਵੀ ਮੰਨ ਲਓ, ਤਿਲਾਂ ਵਾਲੀ ਬੂਰੀ ਆ। ਤੇ ਤੀਜਾ ਸੂਆ ਭਾਜੀ ਕੁਲਵੰਤ ਸਿੰਘ ਹੁਣੀਆਂ ਦੇ ਵੀ ਇਸ ਬਾਰੇ ਸੂਣ ਵਾਲੀ ਆ। ਤੇ ਦੂਜੇ ਸੂਏ ਭਾਜੀ ਦੁੱਧ ਕਿੰਨਾ ਕੁ ਚਵਾਇਆ ਇਸ ਮੈਂ ਨੇ?
ਦੂਜੇ ਸੂਏ ਮਤਲਬ ਨੌ ਕੁ ਕਿਲੋ ਸੀ ਜੀ।
ਨੌ ਕੁ ਕਿਲੋ।
ਹਾਂਜੀ ਹਾਂਜੀ।
ਠੀਕ ਆ ਜੀ। ਤੇ ਚਵਾਈ ਚੁਵਾਈ ਐਨ ਪੂਰਾ ਲੰਬਾ ਸਮਾਂ ਕਰਾਉਂਦੀ ਹੈ ਜੀ।
ਹਾਂਜੀ, ਚੁਆਈ ਲੰਬਾ ਸਮਾਂ।
ਕਈ ਵਾਰ ਹੁੰਦਾ ਨਾ ਵੀ ਆਪਾਂ ਘਰੇ ਪਸ਼ੂ ਰੱਖਿਆ, ਤੁਸੀਂ ਜ਼ਿਆਦਾ ਪਤਾ ਹੋਊਗਾ ਤੁਹਾਨੂੰ ਵੀ ਐਨ ਲੰਬਾ ਸਮਾਂ ਮਿਲਦੀ ਆ, ਵੀ ਜਿਵੇਂ ਕਿ ਅੱਠ ਅੱਠ ਨੌ ਨੌ ਮਹੀਨੇ ਮੱਝਾਂ ਮਿਲਦੀਆਂ ਰਹਿੰਦੀਆਂ ਨੇ।
ਨਹੀਂ ਨਹੀਂ, ਮਿਲੀ ਜਾਂਦੀ ਮਿਲੀ ਜਾਂਦੀ ਜੀ।
ਠੀਕ ਆ ਜੀ।
ਹਾਂਜੀ ਹਾਂਜੀ।
ਬਣਦੀ ਬੁਣਦੀ ਫਿਰ ਟੀਕੇ ਤੋਂ ਜਾਂ ਮਾਲੀ ਤੋਂ ਬਣੀ ਸੀ?
ਨਾ, ਟੀਕੇ ਤੋਂ ਹੀ।
ਟੀਕੇ ਤੋਂ ਬਣੀ।
ਹਾਂਜੀ ਹਾਂਜੀ।
ਲਓ ਵੀ ਅੱਗੇ ਏਆਈ ਹੋਈ ਸੀ ਕਿ ਟੀਕੇ ਤੋਂ ਬਣੀ, ਸੌਰੀ ਆ, ਤੇ ਮਿਲਦੀ ਕਰਮਾਂ ਦੀ ਲੰਬਾ ਸਮਾਂ ਹੀ ਆ, ਠੀਕ ਆ ਜੀ। ਪਿਛਲੀ ਵਾਰ ਵੀ ਇੱਕ ਆਪਾਂ ਵੀਡੀਓ ਜਿਹੜੀ ਸਾਲ ਪਹਿਲਾਂ ਬਣਾਈ ਸੀ, ਉਹਦੇ ਵਿੱਚ ਵੀ ਤੁਹਾਨੂੰ ਏਡੇ ਕੁ ਸਟਰਕਚਰ ਦੇ ਵਿੱਚ ਮੱਝ ਦਿਖਾਈ ਸੀ। ਮਧਰੀ ਗੋਡੀ ਮਧਰੀ ਡੌਲੀ ਦੇ ਵਿੱਚ ਲਾ ਲਿਓ ਤੁਸੀਂ, ਹਾਈਟ ਮੀਡੀਅਮ ਦੇ ਵਿੱਚ ਆ।
ਤੇ ਬੂਰੀ ਤਿਲਾਂ ਵਾਲੀ ਆ। ਕਾਫੀ ਭਰਾ ਆਪਣੇ ਪਸੰਦ ਕਰਦੇ ਆ ਵੀ ਬੂਰੀ ਮੱਝ ਚਾਹੀਦੀ ਆ ਸਾਨੂੰ, ਠੀਕ ਆ ਜੀ। ਸੋ ਉਹ ਮੇਰੇ ਭਰਾ ਤੁਸੀਂ ਸ਼ੌਂਕ ਆਪਦਾ ਪੂਰਾ ਕਰ ਸਕਦੇ ਜੇ। ਇਧਰੋਂ ਵੀ ਤੁਹਾਨੂੰ ਇੱਕ ਵਾਰੀ ਬੈਕ ਸਾਈਡ ਤੋਂ ਵੀ ਆਪਾਂ ਦਿਖਾ ਦਿੰਨੇ ਆ। ਇਧਰਲੇ ਪਾਸੇ ਜਸ਼ਨ, ਇਧਰੋਂ ਮਾਰਦੇ ਆ ਕੈਮਰਾ।
ਕਰਾਂ ਇਹਨੂੰ ਮਾੜੀ ਜੀ।
ਹਾਂਜੀ, ਆਹ ਦੇਖੋ ਜੀ, ਆਹ ਦਿਖਾ ਦਿਓ। ਅਡਰ ਲੇਵੇ ਦੀ ਕੁਆਲਿਟੀ ਤੁਸੀਂ ਮਾਰ ਲਓ ਪੂਰੀ ਚੰਗੀ ਤਰ੍ਹਾਂ ਝਾਤ, ਠੀਕ ਆ ਜੀ। ਸੋ ਲੇਵੇ ਲੂਵੇ ਦੀ ਪੂਰੀ ਸਾਫ ਸੁਥਰੀ ਆ। ਸਮਾਂ ਕਰਮ ਵਾਲੀ, ਠੀਕ ਆ ਜੀ। ਇਹ ਕੱਢ ਜੇ ਚਾਰ, ਇਹ ਕੱਢ ਜੇ ਪੰਜ। ਇਧਰ ਇੱਕ ਬਹਿਣੀ ਵਾਲੇ ਪਾਸੇ ਵੀ ਦਿਖਾ ਦਿਓ ਲੱਗ ਥੋੜਾ ਜਿਹਾ। ਸੋ ਇਧਰ ਇੱਕ ਬਹਿਣੀ ਵਾਲੇ ਪਾਸੇ ਵੀ ਤੁਹਾਨੂੰ ਦਿਖਾ ਦਿੰਦੇ ਆ। ਥਾਣ ਥੂਣ ਬਹੁਤ ਵਧੀਆ, ਨੋਕ ਵਾਲਾ ਥਾਣ ਆ, ਚੰਗੀ ਸੋਹਣੀ ਵੰਡ ਵਿਰਲਾ, ਠੀਕ ਆ। ਤੇ ਕੋਈ ਵੀ ਸੱਜਣ ਆਪਣਾ ਆਉਂਦਾ, ਠੀਕ ਆ ਜੀ, ਇਹ ਤੁਸੀਂ ਇੱਕ ਆਈਡੀਆ ਲਾ ਕੇ ਆਇਓ। ਹਾਈਟ ਦੀ ਮੀਡੀਅਮ ਦੇ ਵਿੱਚ ਆ। ਕਈ ਵਾਰ ਕੋਈ ਭੈਣ ਭਰਾ ਸੱਜਣ ਵੀ ਰੱਖੇ ਵੀ ਆਪਾਂ ਨੂੰ ਵੀਡੀਓ ਦੇ ਵਿੱਚ ਦੱਸਿਆ ਕੁਝ ਹੋਰ ਗਿਆ ਤੇ ਨਿਕਲਿਆ ਹੋਰ ਆ। ਮੱਝ ਚੰਗੀ ਆ, ਦੁੱਧ ਬਾਦ ਵਾਲੀ ਏ। ਤੇ ਭਾਜੀ ਤੁਸੀਂ ਦੱਸਿਆ ਹੀ ਹੈ ਵੀ ਨੌਂ ਕਿਲੋ ਦੁੱਧ ਹੀ ਚਵਾਉਂਦੀ ਰਹੀ ਆ।
ਹਾਂਜੀ ਹਾਂਜੀ
ਤੇ ਜਿਹੜੀ ਆਪਾਂ ਓਰੀਜਨਲ ਹੀ ਗੱਲ ਕਰਦੇ ਆ, ਤਾਂ ਪਿਛਲੀ ਵਾਰ ਵੀਡੀਓ ਦੇ ਵਿੱਚ ਵੀ ਤੁਸੀਂ ਦੱਸਿਆ ਸੀ ਵੀ ਇੰਨਾ ਕੁ ਦੁੱਧ ਹੈਗਾ, ਉਸ ਅਕੋਰਡਿੰਗ ਚਲੋ ਮੱਝ ਨੇ ਉਹਨਾਂ ਦੁੱਧ ਵੀ ਚਲੋ
ਹਾਂਜੀ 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 ਨਹੀਂ, ਇਹ ਜਿੰਨੀ ਆਪਾਂ ਚਵਾਈ ਕੀਤੀ ਉਹਨਾਂ ਹੀ ਤੁਹਾਨੂੰ ਦੱਸੀ ਆ ਜੀ।
ਸਹੀ ਹੈ ਜੀ।
ਹਾਂਜੀ ਹਾਂਜੀ।
ਲੈ ਵੀ ਭਾਜੀ ਇੱਕ ਵਾਰੀ ਮਾੜਾ ਖੋਲ ਕੇ ਬਿਲਕੁਲ ਤੋੜ ਕੇ ਦਿਖਾ ਦਈਏ ਇਹਨੂੰ। ਲਓ ਜੀ, ਇੱਕ ਵਾਰੀ ਪੂਰੀ ਤਸੱਲੀ ਨਾਲ ਆਪਾਂ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਆ। ਆ ਜਾਓ ਐਨੂੰ, ਐਨੂੰ ਉੜ ਜਾ।
ਇਹਨੂੰ ਕਰ ਲਈ ਨੇ।
ਹਾਂ, ਐਨੂੰ ਕਰ ਲਓ, ਐਨੂੰ ਕਰ ਲਓ। ਲਓ ਜੀ, ਸੋ ਵਜਨ ਲੋਡ ਪੂਰਾ, ਠੀਕ ਆ ਜੀ। ਜੇ ਹਾਈਟ ਮੀਡੀਅਮ ਆ ਤੇ ਵਜਨ ਲੋਡ ਵੀ ਕਰਮ ਵਾਲੀ ਨੂੰ ਬਹੁਤ ਸੋਹਣਾ ਲੱਗਾ। ਬਾਕੀ ਲੇਵੇ ਦੀ ਸਾਫ ਸੁਥਰੀ ਆ, ਬਿਲਕੁਲ ਨਿੱਗਰ ਹਵਾਨਾ ਲੇਵਾ, ਕੰਪੈਕਟ ਅਡਰ। ਸੋ ਕੰਪੈਕਟ ਅਡਰ ਦੇ ਵਿੱਚ ਆ, ਆਹ ਦੇਖੋ। ਬਾਕੀ ਭਾਜੀ ਕਿਸੇ ਰਕਮ ਦੀ ਪਿੱਛੇ ਭਾਰ ਦੀ ਮੁਸ਼ਕਲ ਤੇ ਨਹੀਂ, ਕਿਉਂਕਿ ਗੱਭਣ ਮੱਝ ਆਪਣੇ ਕੋਲੇ, ਕੋਈ ਵੀ ਸੱਜਣ ਇਹ ਨਾ ਆਖੇ ਵੀ ਹਨਾ।
ਨਾ ਜੀ ਨਾ। ਹਾਂਜੀ, ਕੋਈ ਕੋਈ ਨਹੀਂ ਜੀ, ਬਿਲਕੁਲ ਠੀਕ ਹੈ ਜੀ।
ਆਹ ਲਓ ਜੀ, ਲਓ ਵੀ ਦੋਸਤੋ, ਸੋ ਕਿਸੇ ਪਾਸੇ ਦੋਸਤੋ ਕੋਈ ਪਿੱਛੇ ਭਾਰ ਦੀ ਕੋਈ ਮੁਸ਼ਕਲ ਨਹੀਂ ਗੀ। ਆ ਠੀਕ ਆ, ਮੋੜ ਲਿਓ ਜੀ। ਲਓ ਜੀ, ਠੀਕ ਆ ਜੀ। ਬਾਕੀ ਬਹੁਤ ਸੋਹਣਾ ਥਣ ਲੱਗਾ, ਵੰਡ ਵਿਰਲ ਚੰਗੀ ਆ, ਅਰਲੀਆਂ ਵਰਗੇ ਥਣ, ਚੰਗਾ ਸਪੇਸ ਗੈਪ, ਬਹੁਤ ਖੂਬਸੂਰਤ, ਠੀਕ ਆ ਜੀ। ਠੀਕ ਹੈ, ਓਕੇ ਭਾਜੀ। ਕੁਲਵੰਤ ਸਿੰਘ ਜੀ ਦੀ ਕੀ ਡਿਮਾਂਡ ਕਰਦੇ ਪਏ ਆ, ਦੇਣੀ ਕਿੰਨੇ ਦੀ ਹੈ ਜੀ?
ਭਾਜੀ ਬਹੱਤਰ ਹਜ਼ਾਰ ਰੁਪਈਆ ਜੀ।
ਠੀਕ ਆ ਜੀ।
ਤੇ ਮਤਲਬ ਸੱਤਰ ਦੀ ਦੇ ਦਾਂਗੇ।
ਸੱਤਰ ਹਜ਼ਾਰ ਦੀ ਦੇ ਦਾਂਗੇ ਜੀ।
ਹਾਂਜੀ ਹਾਂਜੀ।
ਠੀਕ ਆ।
ਮਤਲਬ ਜਾਇਜ਼, ਬਿਲਕੁਲ ਜਾਇਜ਼ ਰੇਟ ਹੈ ਜੀ।
ਠੀਕ ਆ ਜੀ।
ਹਾਂਜੀ ਹਾਂਜੀ।
ਚਲੋ ਹੋਰ ਵੀ ਕੋਈ ਸੱਜਣ ਆਉਂਦਾ ਮੌਕੇ ਤੇ ਮਾਨਤਾਨ ਹੋ ਜਾਊਗਾ ਥੋੜਾ ਬਹੁਤਾ ਵਿੱਚੋਂ।
ਉਹ ਉਹ ਤਾਂ ਮਤਲਬ ਕਿ ਜ਼ਿਆਦਾ ਨਹੀਂ ਜੀ, ਮਤਲਬ ਕਿ ਜਾਇਜ਼ ਰੇਟ ਲਾਇਆ ਪਹਿਲਾਂ ਹੀ ਆਪਾਂ ਜੀ।
ਠੀਕ ਆ ਜੀ।
ਹਾਂਜੀ ਹਾਂਜੀ।
ਲਓ ਵੀ ਇਹ ਦੋਸਤੋ ਬਹੱਤਰ ਹਜ਼ਾਰ ਦੀ ਡਿਮਾਂਡ ਆ ਤੇ ਭਾਜੀ ਕੁਲਵੰਤ ਸਿੰਘ ਹੁਣੀ ਦੇ ਵੀ ਸੱਤਰ ਹਜ਼ਾਰ ਦੀ ਇਹ ਤੁਹਾਨੂੰ ਅੱਜ ਮੱਝ ਦੇ ਦਿਆਂਗੇ। ਬਾਕੀ ਜਿਹੜੇ ਭਰਾ ਨੂੰ ਫੱਬੂਗੀ, ਪਸੰਦ ਆਊਗੀ, ਤੁਸੀਂ ਸੌਦਾ ਕਰ ਲਿਆ ਜੀ। ਮੱਝ ਚੰਗੀ ਆ, ਠੀਕ ਆ ਜੀ। ਬਾਕੀ ਵੰਡ ਵਿਰਲ ਚੰਗੀ ਆ, ਥੱਲਿਓਂ ਹਵਾਨੇ ਦੇ ਦੀ ਸਾਫ ਸੁਥਰੀ ਆ। ਸੋ ਦੇਣੀ ਦੇਣਾ ਕਰਮਾਂ ਵਾਲੀ ਪੰਜ ਲੈ ਜੇ, ਚਾਰ ਲੈ ਜੇ, ਸੋ ਸਮਾਂ ਇੰਨਾ ਕੁ ਕਰਦੀ ਆ। ਤੇ ਇੱਕ ਭਾਜੀ ਆਪਣੇ ਜਿਹੜੇ ਕੰਟੈਕਟ ਨੰਬਰ ਆ ਜਰੂਰ ਸਾਂਝੇ ਕਰਦੇ ਆ ਜੀ।
ਇੱਕ ਜੀ ਨੜਿਨਵੇਂ ਇੱਕ ਚੁਰੰਜਾ ਪੰਦਰਾਂ ਪੰਜ ਇਕਾਨਵੇਂ,
ਠੀਕ ਹੈ ਜੀ।
ਛਿਹੱਤਰ ਪੰਜ ਉਨੱਤੀ ਅਠਾਰਾਂ ਪੰਜ ਇਕਵੰਜਾ।
ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਇਹ ਨੰਬਰ ਜਿਹੜੇ ਆ ਸਕਰੀਨ ਦੇ ਉੱਪਰ ਚੱਲਣਗੇ, ਨੰਬਰਾਂ ਤੇ ਕਾਲ ਕਰਕੇ ਤੁਸੀਂ ਗੱਲਬਾਤ ਕਰ ਲਿਓ। ਚੰਗੀ ਮੱਝ ਆ ਘਰੇਲੂ ਘਰ ਦੇ ਵਿੱਚੋਂ, ਕਾਫੀ ਵੀਰ ਆਪਣੇ ਡਿਮਾਂਡ ਕਰਦੇ ਰਹਿੰਦੇ ਆ, ਠੀਕ ਆ ਜੀ। ਸੋ ਦੁੱਧ ਤੁਹਾਨੂੰ ਦੱਸ ਹੀ ਦਿੱਤਾ ਵੀ ਨੌਂ ਕਿਲੋ ਜਿਹੜਾ ਦੂਜੇ ਸੂਬੇ ਦੇ ਵਿੱਚ ਇਹਨੇ ਚਵਾਇਆ, ਇਸ ਵਾਰ ਤੀਜਾ ਸੂਆ। ਸੋ ਸਮਾਂ ਵੀ ਪੰਜ ਚਾਰ ਕੁ ਦਿਨ ਅੰਗ ਕੇ ਕੋਈ ਵੀ ਭਰਾ ਸੌਦਾ ਕਰ ਲਿਓ, ਠੀਕ ਆ ਜੀ। ਸੋ ਧੰਨਵਾਦ ਪੂਰੀ ਵੀਡੀਓ ਵੇਖਣ ਦੇ ਲਈ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ।